ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ, ਜਿਹੜੇ ਵਿਦੇਸ਼ 'ਚ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਗੇ। ਨਜ਼ਾਰੇ ਵੀ ਲੈਣੇ ਚਾਹੀਦੇ ਨੇ। ਜ਼ਿੰਦਗੀ ਦਾ ਕੋਈ ਪਤਾ ਨਹੀਂ ਜੀ ਕਦੋਂ ਧੋਖਾ ਦੇ ਜਾਵੇ। ਇਸ ਕਰਕੇ ਜਿੱਥੇ ਵੀ ਰਹੇ ਹੋ ਖੁਸ਼ ਰਹੋ, ਫੈਮਿਲੀ 'ਚ ਇੰਜੋਏ ਕਰੋ, ਪਿਆਰ ਰੱਖੋ ਸਾਰੇ ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ, ਦੋਸਤਾਂ ਨਾਲ। ਬਾਕੀ ਅਸੀਂ ਗੱਲ ਕਰਾਂਗੇ ਬਾਹਰ ਦੇ ਮੁਲਕਾਂ 'ਚ ਜਿਹੜੇ ਲੋਕ ਰਹਿ ਰਹੇ ਵੇ ਜਾਂ ਜਿਹੜੇ ਲੋਕ ਇੰਡੀਆ 'ਚੋਂ ਆਉਣਾ ਚਾਹੁੰਦੇ ਵੇ, ਕਿਉਂਕਿ ਖਾਸ ਕਰਕੇ ਪੰਜਾਬ 'ਚੋਂ, ਪੰਜਾਬ 'ਚ ਤਾਂ ਅੱਜ ਕੱਲ੍ਹ ਇਹੋ ਜਿਹੀ ਦੌੜ ਲੱਗੀ ਹੋਈ ਹੈ, ਹਰ ਬੰਦਾ ਇਹੋ ਚਾਹੁੰਦਾ ਵੀ ਮੈਂ ਬਾਹਰ ਜਾ ਕੇ ਸੈੱਟ ਹੋ ਜਾਵਾਂ। ਜਿਹਦੇ ਕੋਲ ਚਾਰ ਪੈਸੇ ਹੈਗੇ ਵੇ, ਅਮੀਰ ਏ, ਉਹ ਚਾਹੁੰਦਾ ਵੀ ਮੈਂ ਸੇਫਟੀ ਵਾਸਤੇ ਚਲਾ ਜਾਵਾਂ ਉੱਥੇ, ਜ਼ਿੰਦਗੀ ਅੱਛੀ ਬੀਤ ਜੇਗੀ, ਲਾਈਫ ਥੋੜ੍ਹੀ ਸੇਫ ਹੈਗੀ ਏ, ਪੀਸਫੁਲ ਕੰਟਰੀ ਏ, ਉੱਥੇ ਜਾ ਕੇ ਸੈੱਟ ਹੋ ਜਾਵਾਂ। ਅਤੇ ਜਿਹਦਾ ਕੰਮ ਕਾਰ ਨਹੀਂ ਵੀ ਹੈਗਾ, ਉਹ ਸੋਚਦਾ ਕਿਸੇ ਤਰੀਕੇ ਉਧਾਰੇ ਪੈਸੇ ਲੈ ਕੇ, ਜ਼ਮੀਨ ਵੇਚ ਕੇ, ਗਹਿਣੇ ਪਾ ਕੇ ਮੈਂ ਬਾਹਰ ਚਲਾ ਜਾਵਾਂ। ਦੇਖੋ ਦੇਖੀ ਲੋਕ ਫਟਾਫਟ ਆਈ ਜਾ ਰਹੇ ਵੇ, ਕੋਈ ਨਹੀਂ ਦੇਖ ਰਿਹਾ ਵੀ ਕਿਹੜੇ ਮੁਲਕ 'ਚ ਜਾਣਾ ਹੈ, ਕੀ ਹੋਏਗਾ ਬਾਹਰ, ਕੀ ਦੁੱਖ ਸੁੱਖ ਹੈ। ਬਸ ਉਹ ਸੋਚਦੇ ਮੇਰਾ ਰਿਸ਼ਤੇਦਾਰ ਗਿਆ ਹੈ ਜਾਂ ਕੋਈ ਯਾਰ ਦੋਸਤ ਗਿਆ ਕਲਾਸ ਵਿੱਚੋਂ ਜਾਂ ਕਾਲਜ 'ਚੋਂ, ਜਿੱਥੇ ਉਹ ਗਿਆ ਮੈਂ ਵੀ ਉੱਥੇ ਜਾਣਾ। ਅਤੇ ਜਿਹੜੇ ਲੋਕ ਬਾਹਰ ਆਉਂਦੇ ਵੇ ਨਾ, ਉਹ ਵੀ ਪੂਰੀ ਸੱਚਾਈ ਨਹੀਂ ਦੱਸਦੇ ਆ ਕੇ। ਉਹ ਆਪਣੇ ਨੰਬਰ ਬਣਾਉਣ ਪਿੱਛੇ ਨਾ ਪਿੱਛੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਵਧੀਆ ਵਧੀਆ ਵੀਡੀਓ ਪੋਸਟ ਕਰ ਦਿੰਦੇ ਵੇ, ਵਧੀਆ ਵਧੀਆ ਫੋਟੋ ਭੇਜ ਦਿੰਦੇ ਵੇ, ਵਧੀਆ ਕੱਪੜੇ ਪਾ ਕੇ ਐ ਪੂਰੀ ਪਰਸਨੈਲਿਟੀ ਦੇ ਨਾਲ। ਜਿਹੜੇ ਪਿੱਛੇ ਰਿਸ਼ਤੇਦਾਰ ਹੁੰਦੇ ਵੀ ਇੰਡੀਆ 'ਚ ਜਾਂ ਪੰਜਾਬ 'ਚ, ਉਹ ਹੈਰਾਨ ਹੋ ਜਾਂਦੇ ਵੀ ਵੀ ਇਹ ਬੰਦਾ ਇਹ ਥੋੜ੍ਹੇ ਦਿਨ ਹੋਏ ਗਿਆ, ਜਾਂਦੇ ਉੱਥੇ ਜਾ ਕੇ ਕਿਆ ਬਾਤ, ਕਿਆ ਬਣ ਗਿਆ, ਕੀ ਬਣ ਗਿਆ ਉੱਥੇ। ਹਰ ਬੰਦਾ ਹੈਰਾਨ ਹੋ ਜਾਂਦਾ ਹੈਗਾ ਉਹਦੀ ਪਰਸਨੈਲਿਟੀ ਦੇਖ ਕੇ। ਉਹ ਸੋਚਦੇ ਸ਼ਾਇਦ ਆਫੀਸਰ ਲੱਗ ਗਿਆ ਜਾ ਕੇ। ਇੱਥੇ ਭਾਵੇਂ ਭਈਆਂ ਵਾਂਗੂ ਕੰਮ ਕਰਦਾ ਹੋਵੇ, ਲੇਕਿਨ ਫੋਟੋ ਤੋਂ ਦੇਖ ਕੇ ਅੰਦਾਜ਼ਾ ਲਾਉਣਾ ਹੁੰਦਾ ਵੀ ਇਹ ਬੰਦਾ ਕੋਈ ਜਾਂਦਾ ਆਫਿਸ 'ਚ ਜਾ ਕੇ ਲੱਗ ਗਿਆ ਜਾਂ ਚੰਗੀ ਇਨਕਮ ਕਰਨ ਲੱਗ ਪਿਆ। ਉਹ ਫਿਰ ਜਿਹੜੇ ਰਿਸ਼ਤੇਦਾਰ ਰਹਿ ਜਾਂਦੇ ਥੋੜ੍ਹੇ ਬਹੁਤ ਉੱਥੇ ਪਿੱਛੇ, ਉਹ ਵੀ ਉਹ ਸੋਚਦੇ ਵੀ ਅਸੀਂ ਵੀ ਉੱਥੇ ਜਾਣਾ, ਉਸੇ ਕੰਟਰੀ ਜਾਣਾ। ਜੇ ਡਾਇਰੈਕਟ ਵੀਜ਼ਾ ਦੀ ਕੋਈ ਕੋਸ਼ਿਸ਼ ਨਹੀਂ ਕਰਦਾ ਲੈਣ ਦੀ, ਅਗਰ ਡਾਇਰੈਕਟ ਵੀਜ਼ਾ ਲਗਵਾਇਆ ਜਾਏ ਤਾਂ ਤੁਹਾਡੇ ਸਾਰੇ ਪੈਸੇ ਬਚ ਜਾਣ, ਕਿਉਂਕਿ ਟੂਰਿਸਟ ਵੀਜ਼ੇ ਦੀ ਸਿਰਫ ਫੀਸ ਹੀ ਫੀਸ ਹੁੰਦੀ ਹੈ। ਬਾਕੀ ਜੇ ਸਟੱਡੀ ਕਰਨ ਆਉਣੀ ਉਹ ਤਾਂ ਦੋਸਤੋ ਤੁਹਾਨੂੰ ਫੀਸ ਭਰਨੀ ਪੈਣੀ ਹੈ ਸਾਲ ਦੀ। ਕਿਸੇ ਦੀ ਦਸ ਲੱਖ ਹੁੰਦੀ ਇੰਡੀਆ ਤੋਂ, ਕਿਸੇ ਦੀ ਬਾਰਾਂ ਲੱਖ, ਕਿਸੇ ਦੀ ਸੱਤ ਲੱਖ। ਡਿਪੈਂਡ ਕਰਦਾ ਤੁਸੀਂ ਕਿਹੜਾ ਕੋਰਸ ਚੁਣਿਆ ਅਤੇ ਕਿਹੜੇ ਮੁਲਕ 'ਚ ਜਾਣਾ। ਯੂਰਪ ਦੇ ਕੁਛ ਮੁਲਕ ਮਹਿੰਗੇ ਵੇ, ਉੱਥੋਂ ਦੀ ਫੀਸ ਜ਼ਿਆਦਾ ਹੈ। ਕੁਛ ਮੁਲਕ ਸਸਤੇ ਵੇ, ਉੱਥੇ ਚਾਂਸ ਵੀ ਹੁੰਦੇ ਪੀ ਆਰ ਦੇ। ਉਹ ਸੋਚਦੇ ਚਲੋ ਬੰਦਾ ਸਾਡੇ ਮੁਲਕ 'ਚ ਦੋ ਤਿੰਨ ਸਾਲ ਸਟੱਡੀ ਕਰ ਲਵੇ, ਨਾਲ ਵੀਹ ਤੋਂ ਤੀਹ ਘੰਟੇ ਤੱਕ ਕੰਮ ਦੀ ਇਜਾਜ਼ਤ ਹੁੰਦੀ ਹੈ। ਕੁਝ ਮੁਲਕਾਂ 'ਚ ਵੀਹ ਘੰਟੇ ਅਤੇ ਕੁਝ ਮੁਲਕਾਂ 'ਚ ਤੀਹ ਘੰਟੇ ਕੰਮ ਦੀ ਇਜਾਜ਼ਤ ਹੁੰਦੀ ਹੈ ਅਤੇ ਆਦਮੀ ਆਪਣਾ ਖਰਚਾ ਪਾਣੀ ਕਰ ਸਕਦਾ ਹੈਗਾ ਜੇ ਬੜੇ ਜਾਇਜ਼ ਤਰੀਕੇ ਨਾਲ ਚੱਲੇ। ਅਤੇ ਜੇ ਆ ਕੇ ਇੱਥੇ ਐਸ਼ ਕਰਨੀ ਹੈ, ਭੁੱਲ ਜਾਣਾ ਵੀ ਮਾਂ ਪਿਓ ਨੇ ਬੜੀ ਮੁਸ਼ਕਿਲ ਪੈਸੇ ਲਾ ਕੇ ਭੇਜਿਆ, ਫਿਰ ਦੋਸਤੋ ਤੁਹਾਨੂੰ ਪਤਾ ਹੀ ਹੈ। ਲੇਕਿਨ ਹਰ ਬੱਚਾ ਨਹੀਂ, ਬੱਚੇ ਬਹੁਤ ਸਿਆਣੇ ਹੁੰਦੇ ਵੇ। ਕੋਈ ਇੱਕ ਦੋ ਚਾਰ ਪਰਸੈਂਟ ਹੀ ਹੋਣਗੇ ਜਿਹੜੇ ਪਿੱਛੇ ਵਿਗੜੇ ਵੇ ਅਤੇ ਉਹਨਾਂ ਨੂੰ ਇੱਥੇ ਮੌਕਾ ਵੀ ਮਿਲਦਾ ਸੰਭਲਣ ਦਾ, ਲੇਕਿਨ ਨਹੀਂ ਸੰਭਲਦੇ। ਉਹ ਬਚਪਨੇ 'ਚ ਹੀ ਪੈਸੇ ਉਜਾੜੀ ਜਾਂਦੇ ਵੇ, ਟਾਈਮ ਖਰਾਬ ਕਰੀ ਜਾਂਦੇ ਵੇ, ਪੁੱਠੇ ਸਿੱਧੇ ਕੰਮ ਕਰਦੇ ਵੇ। ਜਦੋਂ ਨਿੱਕੀ ਹੋ ਜਾਂਦੀ ਹੈ, ਫਿਰ ਜਾਂ ਤਾਂ ਗੌਰਮੈਂਟ ਡਿਪੋਰਟ ਕਰ ਦਿੰਦੀ ਹੈ ਜਾਂ ਫਿਰ ਖੁਦ ਹੀ ਵਾਪਸ ਚਲੇ ਜਾਂਦੇ ਵੇ।
ਕਈ ਲੋਕ ਇੱਥੋਂ ਆਉਂਦੇ ਵੀ ਉਹ ਸੋਚਦੇ ਬਾਹਰ ਜਾ ਕੇ ਮਿਹਨਤ ਨਾ ਕਰਨੀ ਪਵੇ, ਸਟਰਗਲ ਨਾ ਕਰਨੀ ਪਵੇ, ਨਾ ਹੀ ਵੇਟ ਕਰਨੀ ਪਵੇ। ਉਹ ਸੋਚਦੇ ਫਟਾਫਟ ਨਾ ਦੋ ਚੋਂ ਛੇ ਮਹੀਨਿਆਂ 'ਚ ਹੀ ਸਾਨੂੰ ਇੱਥੇ ਦੀ ਨੈਸ਼ਨਲ ਮਿਲ ਨੈਸ਼ਨੈਲਿਟੀ ਮਿਲ ਜੇ, ਪੱਕੇ ਪੇਪਰ ਮਿਲ ਜਾਣ ਰਹਿਣ ਦੇ ਅਤੇ ਘੁੰਮੀਏ ਫਿਰੀਏ, ਐਸ਼ ਕਰੀਏ, ਜੋ ਉਹਨਾਂ ਸੁਪਨੇ ਸੋਚਿਆ ਹੁੰਦਾ ਜਾਂ ਵੀਡੀਓ ਦੇਖੀਆਂ ਹੁੰਦੀਆਂ ਜਾਂ ਬੋਲੀਵੁੱਡ ਦੀਆਂ ਫਿਲਮਾਂ ਦੇਖੀਆਂ ਹੁੰਦੀਆਂ। ਉਹ ਇਹ ਨਹੀਂ ਸੋਚਦੇ ਵੀ ਜਿੰਨੇ ਵੀ ਇੱਥੇ ਬੰਦੇ ਆਏ ਨਾ, ਸਭ ਨੇ ਬੜੀ ਤਪੱਸਿਆ ਕੀਤੀ ਹੈ। ਪੰਜ ਸਾਲ ਤਾਂ ਘੱਟੋ ਘੱਟ ਵੇਟ ਕਰਨੀ ਪੈਂਦੀ ਨਾ ਤੁਹਾਨੂੰ ਇੱਥੇ ਪੇਪਰ ਮਿਲਣ ਤੋਂ ਬਾਅਦ ਵੀ ਪਾਸਪੋਰਟ ਦੀ, ਅਤੇ ਦੋ ਤਿੰਨ ਚਾਰ ਸਾਲ ਲੱਗ ਜਾਂਦੇ ਵੀ ਪੇਪਰ ਬਣਾਉਣ ਲੱਗਿਆ ਵੀ ਕਿਸੇ ਮੁਲਕ 'ਚ ਵੀ, ਯਾਨੀ ਕਿ ਜ਼ਿੰਦਗੀ ਦੇ ਸੱਤ ਅੱਠ ਸਾਲ ਤੁਹਾਨੂੰ ਖਰਾਬ ਕਰਨੇ ਹੀ ਪੈਣੇ ਵੇ। ਤੁਸੀਂ ਜਿੰਨੇ ਮਰਜ਼ੀ ਅਮੀਰ ਹੋ ਅਤੇ ਭਾਵੇਂ ਗਰੀਬ ਹੋ, ਇਹ ਵੱਖਰੀ ਗੱਲ ਹੈ ਵੀ ਤੁਸੀਂ ਪੈਸਾ ਇਨਵੈਸਟ ਕਰਕੇ ਕਿਸੇ ਮੁਲਕ ਦੀ ਨੈਸ਼ਨੈਲਿਟੀ ਲੈ ਲਓ, ਉਹ ਅਲੱਗ ਗੱਲ ਹੈ। ਬਾਕੀ ਜੇ ਤੁਸੀਂ ਨੋਰਮਲ ਤਰੀਕੇ ਨਾਲ ਆਉਂਦੇ ਆ ਨਾ, ਭਾਵੇਂ ਸਟੱਡੀ ਕਰਨ ਆਏ ਹੋ, ਭਾਵੇਂ ਕਿਸੇ ਵੀਜ਼ੇ 'ਤੇ ਆਏ ਹੋ, ਉਹਦੇ ਤੁਹਾਨੂੰ ਪੰਜ ਸੱਤ ਸਾਲ ਖਰਾਬ ਕਰਨੇ ਹੀ ਪੈਣੇ ਵੇ। ਹਾਂ, ਜੇ ਕੋਈ ਵਿਆਹ ਕਰਾ ਕੇ ਆਇਆ ਉਹਦੀ ਗੱਲ ਕੁਛ ਹੋਰ ਹੈ, ਲੇਕਿਨ ਕੀ ਕਰਦੇ ਵੇ ਕਈ ਲੋਕ ਵੇਖ ਕੇ ਨਾ ਇੱਕ ਦੂਸਰੇ ਵੱਲ ਵੀ ਉਹ ਬੰਦਾ ਵਿਆਹ ਕਰਾ ਕੇ ਚਲਾ ਗਿਆ, ਉਹ ਜਾਂਦੇ ਪੱਕਾ ਹੋ ਗਿਆ ਸੀ ਅਤੇ ਮੈਂ ਵੀ ਜਾਂਦੇ ਪੱਕੇ ਹੋ ਜਾਣਾ। ਉਹ ਇੱਥੇ ਆ ਕੇ ਬੰਦੇ ਧੋਖਾ ਖਾਂਦੇ, ਨਾ ਹੀ ਰਿਸ਼ਤੇਦਾਰ ਪੂਰੀ ਗੱਲ ਦੱਸਦੇ ਵੇ ਅਤੇ ਨਾ ਹੀ ਕਿਸੇ ਨਾਲ ਸਲਾਹ ਕਰਦੇ ਵੇ। ਜਦੋਂ ਪੈਰਾਂ ਥੱਲੋਂ ਪਾਣੀ ਨਿਕਲ ਜਾਂਦਾ ਨਾ, ਫਿਰ ਮਹਿਸੂਸ ਹੁੰਦਾ ਅਤੇ ਫਿਰ ਕੋਈ ਹੱਲ ਨਹੀਂ ਹੁੰਦਾ। ਉਹ ਸੋਚਦੇ ਵੀ ਫਟਾਫਟ ਜਾਂਦੇ ਕਿਤੇ ਕੰਮ ਬਣ ਜੇ, ਇਹ ਨਹੀਂ ਸੋਚਦੇ ਵੀ ਜਿਹੜੇ ਬੰਦੇ ਪੁਰਾਣੇ ਆਏ ਉਹਨਾਂ ਨੇ ਵੀ ਇੱਥੇ ਉਮਰ ਗੁਜ਼ਾਰੀ ਹੈ, ਉਹਨਾਂ ਵੀ ਦੁੱਖ ਸੁੱਖ ਵੇਖੇ ਵੇ। ਦੁੱਖ ਪਹਿਲਾਂ ਸੋਚ ਕੇ ਆਓ। ਰੋਟੀ ਪਾਣੀ ਤੁਹਾਨੂੰ ਲੇਟ ਮਿਲ ਸਕਦਾ ਜੇ, ਬ੍ਰੈਡ ਵੀ ਖਾਣੀ ਪੈਣੀ ਜੇ, ਕਈ ਵਾਰੀ ਭੁੱਖੇ ਵੀ ਸੌਣਾ ਪੈਂਦਾ ਜੇ, ਜ਼ਮੀਨ 'ਤੇ ਵੀ ਸੌਣਾ ਪੈਣਾ। ਇਸ ਕਰਕੇ ਭਾਂਡੇ ਵੀ ਆਪ ਸਾਫ਼ ਕਰਨੇ ਪੈਣੇ ਵੇ, ਭਾਂਡੇ ਮਾਂਜਣੇ ਵੀ ਪੈਣੇ ਵੇ, ਜਗ੍ਹਾ ਵੀ ਸਾਫ਼ ਕਰਨੀ ਪੈਣੀ ਹੈ, ਟਾਇਲਟ ਵੀ ਸਾਫ਼ ਕਰਨੀ ਪੈਣੀ ਹੈ। ਚਲੋ ਤੁਸੀਂ ਹੋਟਲ 'ਚ ਨਹੀਂ ਕੰਮ ਕਰੋਗੇ, ਆਪਣੇ ਘਰ 'ਤੇ ਕਰੋਗੇ ਨਾ। ਇੱਥੇ ਕਿਸੇ ਦੀ ਮਾਸੀ ਜਾਂ ਮਾਂ ਨਹੀਂ ਬੈਠੀ ਵੀ ਜਿਹੜਾ ਤੁਹਾਡਾ ਖਿਆਲ ਰੱਖੇਗੀ। ਜੇ ਕੋਈ ਮਾਸੀ, ਭੂਆ, ਚਾਚੀ, ਤਾਈ ਬੈਠੀ ਵੀ ਹੈ ਨਾ, ਉਹ ਉਹ ਆਪ ਬੜੀ ਬਿਜ਼ੀ ਹੈ, ਉਹ ਆਪ ਥੱਕੀ ਜਾਂਦੀ ਕੰਮ ਤੋਂ, ਉਹਨੂੰ ਕੋਈ ਹੋਸ਼ ਨਹੀਂ ਹੁੰਦੀ, ਆਪਣੇ ਬੱਚੇ ਸੰਭਾਲਣ ਦਾ ਟਾਈਮ ਨਹੀਂ ਹੁੰਦਾ। ਇਸ ਕਰਕੇ ਤੁਸੀਂ ਕਿਸੇ ਭੁਲੇਖੇ ਨਾ ਆ ਜਾਣਾ ਵੀ ਮੇਰੀ ਮਾਮੀ, ਚਾਚੀ, ਤਾਈ ਉੱਥੇ ਬੈਠੀ ਹੈ ਅਤੇ ਜਾਂਦਿਆਂ ਮਾਂ ਵਾਂਗੂ ਰੋਟੀਆਂ ਬਣਾ ਕੇ ਖਵਾਏਗੀ, ਤਾਈਆਂ ਤਾਈਆਂ। ਉਹ ਕੋਈ ਨਹੀਂ, ਦੋ ਚਾਰ ਦਿਨ ਸੇਵਾ ਹੋ ਜਾਏਗੀ, ਉਸ ਤੋਂ ਬਾਅਦ ਆਪਣਾ ਕੰਮ ਆਪ ਹੀ ਸੰਭਾਲਣਾ ਪੈਣਾ। ਜਿਹੜਾ ਤੇ ਬੱਚਾ ਸਿਆਣਾ ਹੈ, ਉਹ ਇੰਡੀਆ ਤੋਂ ਸੋਚ ਕੇ ਆਉਂਦਾ, ਉਹਨੂੰ ਪਤਾ ਹੁੰਦਾ ਵੀ ਬਾਹਰ ਜਾ ਕੇ ਮੈਨੂੰ ਸਟਰਗਲ ਕਰਨੀ ਪੈਣੀ ਹੈ, ਉਹ ਕਾਹਲੇ ਨਹੀਂ ਪੈਂਦਾ, ਨਾ ਹੀ ਹੋਛਾਪਣ ਦਿਖਾਉਂਦਾ। ਉਹਨੂੰ ਪਤਾ ਹੁੰਦਾ ਵੀ ਕੋਈ ਗੱਲ ਨਹੀਂ, ਜੇ ਮੈਂ ਬਾਹਰ ਆਇਆ ਵਾਂ, ਸਾਲ ਦੋ ਸਾਲ ਅਗਰ ਤੰਗੀ ਕੱਟ ਵੀ ਲਈ ਅਤੇ ਬਾਅਦ 'ਚ ਮੈਂ ਐਸ਼ ਹੀ ਕਰਨੀ ਹੈ। ਟਾਈਮ ਹਰ ਇੱਕ ਨੂੰ ਲੱਗਣਾ ਜੇ, ਹਰ ਬੰਦੇ ਦੇ ਪੇਪਰ ਬਣ ਜਾਂਦੇ, ਕਿਸੇ ਲਈ ਇੱਕ ਮੁਲਕ 'ਚ ਨਹੀਂ ਬਣਦੇ, ਦੂਜੇ ਮੁਲਕ 'ਚ ਆਉਣਾ ਪੈਂਦਾ, ਦੂਜੇ ਨਹੀਂ ਬਣਦੇ, ਤੀਜੇ ਮੁਲਕ 'ਚ ਆਉਣਾ ਪੈਂਦਾ। ਉਹ ਵੀ ਡਿਪੈਂਡ ਕਰਦਾ ਤੁਹਾਡੀ ਹੈਸੀਅਤ ਕੀ ਹੈ, ਕਿੰਨੇ ਕੁ ਤੁਸੀਂ ਪੈਸੇ ਖਰਚ ਕੇ ਆਏ ਹੋ, ਕਿੰਨੇ ਕੁ ਪੈਸੇ ਲਾਣੇ ਵੇ। ਅੱਗੋਂ ਤੁਹਾਡੇ ਕੋਲ ਸਾਲ ਦੋ ਸਾਲ ਪੈਸੇ ਖਾਣ ਜੋਗੇ ਹੈਗੇ ਵੇ, ਫਿਰ ਤਾਂ ਕੋਈ ਗੱਲ ਨਹੀਂ। ਅਤੇ ਜੇ ਦੋਸਤੋ ਤੁਸੀਂ ਪੈਸੇ ਉਧਾਰ ਲੈ ਕੇ ਆਏ ਹੋ, ਪਿੱਛੇ ਕਰਜ਼ਾ ਚੜ੍ਹਦਾ ਪਿਆ, ਫਿਰ ਤਾਂ ਤੁਹਾਨੂੰ ਉਹ ਮੁਲਕ ਚੁਣਨਾ ਚਾਹੀਦਾ ਜਿੱਥੇ ਤੁਹਾਨੂੰ ਜਾਂਦਿਆਂ ਕਾਰੋਬਾਰ ਮਿਲ ਜੇ ਅਤੇ ਤੁਸੀਂ ਪੈਸੇ ਕਵਰ ਕਰ ਸਕੋ। ਲੇਕਿਨ ਕਾਰੋਬਾਰ ਮਿਲਣਾ ਇੰਨਾ ਆਸਾਨ ਨਹੀਂ ਹੁੰਦਾ। ਇੰਗਲੈਂਡ ਦੀ ਗੱਲ ਕੁਛ ਹੋਰ ਹੈ। ਇੰਗਲੈਂਡ ਦੇ ਅੱਜ ਕੱਲ੍ਹ ਹਾਲਾਤ ਥੋੜ੍ਹੇ ਖਰਾਬ ਹੋ ਗਏ ਜ਼ਿਆਦਾ ਸਟੂਡੈਂਟ ਆਉਣ ਕਰਕੇ, ਨਹੀਂ ਤਾਂ ਇੱਥੇ ਕੰਮ ਕੁੰਮ ਮਿਲ ਜਾਂਦਾ ਸੀ, ਕਿਉਂਕਿ ਇੱਥੇ ਸਾਰੇ ਪੰਜਾਬੀ ਹੈ। ਜੇ ਬੰਦੇ ਨੂੰ ਇੰਗਲਿਸ਼ ਨਹੀਂ ਵੀ ਆਉਂਦੀ ਤਾਂ ਬੰਦੇ ਦਾ ਕੰਮ ਚੱਲ ਜਾਂਦਾ ਸੀ। ਲੇਕਿਨ ਕਈ ਕੰਟਰੀਆਂ ਐਸੀਆਂ ਹੈਗੀਆਂ, ਉੱਥੇ ਆ ਕੇ ਥੋੜ੍ਹੀ ਬਹੁਤ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਹੈ। ਹੁਣ ਜਿਵੇਂ ਜਰਮਨੀ ਹੈ, ਫਰਾਂਸ ਹੈ, ਇਹਨਾਂ ਥਾਵਾਂ 'ਤੇ ਉਹਨਾਂ ਦੀ ਆਪਣੀ ਲੈਂਗੁਏਜ ਚੱਲਦੀ ਹੈ। ਰਸ਼ੀਆ ਜਾਓਗੇ, ਰਸ਼ੀਅਨ ਚੱਲਦੀ ਹੈ, ਇਟਲੀ ਜਾਓਗੇ, ਇਟਲੀ ਚੱਲਦੀ ਹੈ। ਨਾ ਹੀ ਕਿਸੇ ਰਿਸ਼ਤੇਦਾਰ 'ਤੇ ਗੁੱਸਾ ਕਰੋ ਵੀ ਉਹਨੇ ਤੁਹਾਨੂੰ ਇੱਥੇ ਸੱਦਿਆ ਅਤੇ ਸੈੱਟ ਨਹੀਂ ਕਰਾਇਆ ਜਾਂ ਪੱਕਾ ਨਹੀਂ ਕਰਾਇਆ ਜਾਂ ਸੇਵਾ ਨਹੀਂ ਕੀਤੀ। ਦੋਸਤੋ, ਬਾਹਰ ਇੱਥੇ ਕਿਸੇ ਦੇ ਹੱਥ ਵੱਸ ਕੁਛ ਨਹੀਂ ਹੈਗਾ, ਗੱਪਾਂ ਜਿੰਨੀਆਂ ਮਰਜ਼ੀ ਮਾਰਦੇ ਹੋਣ। ਫੈਸਲਾ ਕਰਦੀ ਸਰਕਾਰ, ਵੀਜ਼ਾ ਦੇਣਾ ਸਰਕਾਰ ਨੇ, ਪੀ ਆਰ ਦੇਣੀ ਸਰਕਾਰ ਨੇ, ਪਾਸਪੋਰਟ ਦੇਣਾ ਸਰਕਾਰ ਨੇ, ਬੰਦਾ ਕਿਸੇ ਦੀ ਕੋਈ ਹੈਲਪ ਨਹੀਂ ਕਰ ਸਕਦਾ। ਹੇਰਾ ਫੇਰੀ ਤੁਸੀਂ ਕਰਨੀ, ਉਹ ਅਲੱਗ ਗੱਲ ਹੈ। ਬਾਕੀ ਜਦੋਂ ਵੀ ਤੁਸੀਂ ਬਾਹਰ ਆਉਣਾ, ਸੋਚ ਸਮਝ ਕੇ ਆਓ, ਮਿਹਨਤ ਕਰਨੀ ਪੈਣੀ ਤੁਹਾਨੂੰ, ਕਿਸੇ 'ਤੇ ਗੁੱਸਾ ਨਾ ਕਰੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much, thank you very much ਤੁਹਾਡੇ ਸਭ ਦਾ, ਵੀਡੀਓ ਦੇਖਣ ਵਾਲੇ ਦਾ। ਵੀਡੀਓ ਜ਼ਰੂਰ ਸ਼ੇਅਰ ਕਰ ਦੇਣਾ।